ਨਾਮ ਸਾਰਿਆਂ ਤੋਂ ਲੈਤੇ ਜਾਂਦੇ ਨੇ ਵੀ ਆ ਹਾਂਜੀ ਨਾਮ ਦਿਓ। ਅਸੀਂ ਜਦੋਂ ਨਾਮ ਦਿੰਨੇ ਆ ਵੀ ਆਹ ਪੁਰਾਣਾ ਜਥੇਦਾਰ ਆ, ਜਗਤਾਰ ਜੀ ਖੜੇ ਹੋਇਓ। ਮੇਰੇ ਘਰੇ ਬੁਲਾ ਕੇ, ਇਹਨਾਂ ਨੂੰ ਘਰੇ ਬੁਲਾਇਆ ਸੀ ਮੇਰੇ, ਇਹਨਾਂ ਦਾ ਨਾਮ ਦਿੱਤਾ ਸੀਗਾ ਜੀ। ਜਦੋਂ ਐਲਾਨ ਹੋਇਆ ਤਾਂ ਕੋਈ ਹੋਰ ਨਾਮ ਐਲਾਨ ਹੋ ਗਿਆ। ਫਿਰ ਆਪਾਂ ਕਿੱਥੋਂ ਭਾਲਦੇ ਆਂ ਵੀ ਪਾਰਟੀ ਤਕੜੀ ਹੋ ਜੂ ਜੀ? ਜਦ ਆਪਣੇ ਬੰਦਿਆਂ ਨੂੰ ਆਪਾਂ ਖੁੱਡੇ ਲੈਣ ਲਾਉਣ ਤੇ ਤੁਲੇ ਆ, ਤਾਂ ਫਿਰ ਪਾਰਟੀ ਕਿਵੇਂ ਤਕੜੀ ਹੋਊਗੀ? ਇੱਕ ਪਿੰਡ ਦੇ ਵਿੱਚ ਆਪਾਂ ਦੋ ਦੋ ਖੜੇ ਕਰ ਦਿੰਦੇ ਆ ਉੱਥੇ ਜਾਣ ਕੇ। ਪਿੱਛੇ ਜੇ ਟਰਾਲੀ ਚੋਰੀ ਮਸਲਾ ਹੋਇਆ, ਪੂਰੇ ਪੰਜਾਬ ਲੈਵਲ ਕੀ ਵਰਲਡ ਲੈਵਲ ਦਾ ਮਸਲਾ ਬਣਿਆ। ਲੜਾਈ ਕਿਹਦੇ ਕਰਕੇ ਸ਼ੁਰੂ ਹੋਈ? ਸਿਰਫ ਲਾਲਕਾ ਜੀ ਕਰਕੇ ਲੜਾਈ ਸ਼ੁਰੂ ਹੋਈ ਮੇਰੀ। ਜਦੋਂ ਇਹੋ ਜਿਹੀਆਂ ਸੈਟਿੰਗਾਂ ਕਰਨੀਆਂ ਨੇ ਨਾ, ਐਡੇ ਐਡੇ ਮੁੱਦੇ ਮਿਲਦੇ ਹੋਣ ਇੱਥੇ, ਇਹੋ ਜਿਹੀਆਂ ਸੈਟਿੰਗਾਂ ਹੋਣ, ਫਿਰ ਆਪਾਂ ਕੀ ਕਰਨਾ ਇੱਥੇ? ਉਲਟਾ ਦੂਜੀ ਪਾਰਟੀ ਵਾਲਿਆਂ ਨੂੰ ਕਹਿੰਦੇ ਨੇ ਵੀ ਇਹਨਾਂ ਨੂੰ ਘਸਾਓ। ਸੋ ਇਹੋ ਜਿਹੇ ਲੀਡਰਾਂ ਦੀ ਸਾਨੂੰ ਲੋੜ ਨਹੀਂ ਜੀ। ਦੇਖੋ, ਮੂੰਹ ਤੇ ਕਹਿੰਦੇ ਆ ਅਸੀਂ, ਕੋਈ ਪਿੱਠ ਪਿੱਛੇ ਨਹੀਂ ਕਹਿੰਦੇ। ਆਪਾਂ ਜੇਕਰ ਅਕਾਲੀ ਦਲ ਨੂੰ ਬਿਲਕੁਲ ਚਾਹੁੰਦੇ ਆ, ਦਿਲੋਂ ਚਾਹੁੰਦੇ ਆ ਤਕੜਾ ਕਰਨਾ, ਜੇ ਆਪਾਂ ਨੇ ਅੰਦਰ ਖਾਤੇ ਸੈਟਿੰਗ ਹੀ ਕਰਨੀਆਂ ਨੇਗੀਆਂ, ਆਪਣੇ ਬੰਦੇ ਨੂੰ ਘਸਾਉਣੀ ਆ, ਫਿਰ ਘਰੇ ਬਿਠਾ ਦਿਓ ਜੀ, ਫਿਰ ਆਪਾਂ ਆਪੋਜੀਸ਼ਨ ਕਿਉਂ ਕਰਾਉਣੀ ਆ ਕਿਸੇ ਤੋਂ? ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਮੀਤ ਸਿੰਘ ਹਰਿਆਊ ਜੀ, ਬਾਬੂ ਕਬੀਰਦਾਸ ਜੀ, ਲੌਰਡ ਸਾਹਿਬ, ਜੋਗੀ ਬਾਈ ਜੀ ਅਤੇ ਸਮੂਹ ਸਾਧ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਵਧਾਈ ਦੇਣੀ ਚਾਹਣਾ ਜੋਗੀ ਬਾਈ ਜੀ ਨੂੰ, ਜਿਨ੍ਹਾਂ ਨੇ ਕਿ ਅੱਜ ਬਹੁਤ ਵੱਡਾ ਐਲਾਨ ਕਰਨਾ ਕਿਸਾਨ ਯੂਨੀਅਨ ਕਾਦੀਆਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਲੱਗੇ ਨੇਗੇ। ਸੋ ਆਪਾਂ ਨੂੰ ਪਤਾ ਹੀ ਹੈ ਕਿ ਜੇ ਹੜ੍ਹਾਂ ਦੇ ਵਿੱਚ ਕਿਸੇ ਪਾਰਟੀ ਨੇ ਕੰਮ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਮੈਨੂੰ ਯਾਦ ਆ ਕਿ ਅੱਜ ਤੋਂ ਜੇ ਆਪਾਂ 2 ਮਹੀਨੇ ਪਹਿਲਾਂ ਦੇਖੀਏ, ਕੋਈ ਵੀ ਚੈਨਲ ਸੀ ਜਿਹੜਾ ਮੈਨੂੰ ਲੱਗਦਾ ਸੁਖਬੀਰ ਜੀ ਦੇ ਉਲਟੇ ਬੋਲਦਾ ਸੀ। ਕਿੱਡੇ ਕਿੱਡੇ ਪੱਤਰਕਾਰ ਜਦੋਂ ਇੰਟਰਵਿਊ ਦਿੰਦੇ ਸੀ ਤਾਂ ਸੁਖਬੀਰ ਜੀ ਦੇ ਉਲਟੇ ਬੋਲਦੇ ਸੀ। ਪਰ ਕਹਿੰਦੇ ਜਦੋਂ ਕੰਮ ਬੋਲਦਾ ਨਾ, ਫਿਰ ਸਾਰੇ ਚੁੱਪ ਹੋ ਜਾਂਦੇ ਨੇਗੇ। ਤੇ ਹੁਣ ਤੁਸੀਂ ਦੇਖੋ, ਸਾਰੇ ਚੈਨਲਾਂ ਤੇ ਇੱਕੋ ਹੀ ਗੱਲ ਆਉਂਦੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ। ਸੋ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਹੜ੍ਹਾਂ ਦੇ ਵਿੱਚ, ਤੇ ਉਸੇ ਤਰ੍ਹਾਂ ਅੱਜ ਆਪਾਂ ਇਕੱਠੇ ਹੋਏ ਆਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਬਾਰੇ। ਸੋ ਮੈਂ ਬੇਨਤੀਆਂ ਸਾਰੀਆਂ ਪਹਿਲਾਂ ਕਰਤੀਆਂ ਜੱਸਾ ਜੀ ਨੇ ਸਾਰਿਆਂ ਨੇ, ਤੇ ਮੈਂ ਪ੍ਰਧਾਨ ਸਾਹਿਬ ਨੂੰ ਗੱਲ ਕਹਿਣੀ ਚਾਹਣਾਗਾ।
ਕਿ ਜਦੋਂ ਹਲਕੇ ਦੇ ਵਿੱਚ ਨਾਮ ਜਥੇਬੰਦੀ ਐਲਾਨ ਹੁੰਦੀ ਹੈ ਨਾ, ਨਾਮ ਕੋਈ ਲੈ ਜਾਂਦੇ ਨੇ ਤੇ ਐਲਾਨ ਕੋਈ ਹੁੰਦੇ ਨੇਗੇ। ਸੋ ਉੱਥੇ ਬੜਾ ਫਰਕ ਪੈਂਦਾ। ਨਾਮ ਸਾਰਿਆਂ ਤੋਂ ਲੈਤੇ ਜਾਂਦੇ ਨੇ ਵੀ ਆ ਹਾਂਜੀ ਨਾਮ ਦਿਓ, ਅਸੀਂ ਜਦੋਂ ਨਾਮ ਦਿੰਨੇ ਆ ਵੀ ਆਹ ਪੁਰਾਣਾ ਜਥੇਦਾਰ ਆ। ਜਗਤਾਰ ਜੀ ਖੜੇ ਹੋਇਓ। ਮੇਰੇ ਘਰੇ ਬੁਲਾ ਕੇ, ਇਹਨਾਂ ਨੂੰ ਘਰੇ ਬੁਲਾਇਆ ਸੀ ਮੇਰੇ, ਇਹਨਾਂ ਦਾ ਨਾਮ ਦਿੱਤਾ ਸੀਗਾ ਜੀ। ਜਦੋਂ ਐਲਾਨ ਹੋਇਆ ਤਾਂ ਕੋਈ ਹੋਰ ਨਾਮ ਐਲਾਨ ਹੋ ਗਿਆ। ਗੁਰਜੀਤ ਸਿੰਘ ਚੌਧਰੀ ਮਾਜਰਾ ਜਿਹੜਾ ਦੱਸਿਆ ਉਹਨਾਂ ਨੇ, ਸਾਰੀ ਪੁਲਿਸ ਖੜੀ ਹੋਵੇ ਜੀ, ਤੁਹਾਨੂੰ ਪਤਾ ਉਹ ਪਿੰਡ ਦਾ ਸਾਰਿਆਂ ਨਾਲੋਂ ਮੇਨ ਬੰਦਾ ਆਮ ਆਦਮੀ ਪਾਰਟੀ ਦਾ, ਸਾਰਿਆਂ ਨਾਲੋਂ ਮੇਨ ਬੰਦਾ, ਸਾਰੀ ਪੁਲਿਸ ਪਿੰਡ ਭੇਜੀ ਹੋਵੇ। ਜਿਹੜਾ ਆਪਣਾ ਜਥੇਦਾਰ ਸੀਗਾ ਉਹ ਆਮ ਆਦਮੀ ਵੱਲੋਂ ਸਰਪੰਚੀ ਲੜ ਰਿਹਾ ਸੀਗਾ, ਘਰ ਤੇ ਉਹਦੇ ਝੰਡਾ ਲੱਗਿਆ। ਤੁਸੀਂ ਇਨਕੁਆਇਰੀ ਕਰਾਓ, ਜਿਹੜੀ ਭਰਤੀ ਹੋਈ ਆ ਉਹ ਕਾਪੀਆਂ ਉਹ ਪਿੰਡ 'ਚ ਕਿਹਦੇ ਘਰੇ ਗਈਆਂ ਨੇਗੀਆਂ? ਉਹਦੇ ਘਰੇ ਕਾਪੀਆਂ ਗਈਆਂ ਨੇ ਆਮ ਆਦਮੀ ਪਾਰਟੀ ਦੇ। ਫਿਰ ਆਪਾਂ ਕਿੱਥੋਂ ਭਾਲਦੇ ਆਂ ਵੀ ਪਾਰਟੀ ਤਕੜੀ ਹੋ ਜੂ ਜੀ? ਜਦ ਆਪਣੇ ਬੰਦਿਆਂ ਨੂੰ ਆਪਾਂ ਖੁੱਡੇ ਲਾਈਨ ਲਾਉਣ ਤੇ ਤੁਲੇ ਆ ਤਾਂ ਫਿਰ ਪਾਰਟੀ ਕਿਵੇਂ ਤਕੜੀ ਹੋਊਗੀ? ਇੱਕ ਪਿੰਡ ਦੇ ਵਿੱਚ ਆਪਾਂ ਦੋ ਦੋ ਖੜੇ ਕਰ ਦਿੰਦੇ ਆ ਉੱਥੇ ਜਾਣ ਕੇ। ਸੋ ਪਿੱਛੇ ਜੇ ਟਰੈਲੀ ਚੋਰੀ ਮਸਲਾ ਹੋਇਆ, ਪੂਰੇ ਪੰਜਾਬ ਲੈਵਲ ਕੀ ਵਰਲਡ ਲੈਵਲ ਦਾ ਮਸਲਾ ਬਣਿਆ। ਲੜਾਈ ਕਿਹਦੇ ਕਰਕੇ ਸ਼ੁਰੂ ਹੋਈ? ਸਿਰਫ ਲਾਲਕਾ ਜੀ ਕਰਕੇ ਲੜਾਈ ਸ਼ੁਰੂ ਹੋਈ ਮੇਰੀ। ਆਪ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ, ਮੁੜ ਕੇ ਇੱਕ ਵਾਰ ਨਹੀਂ ਦਿਖੇ, ਇੱਕ ਬਿਆਨ ਨਹੀਂ ਦਿਖਿਆ। ਤੁਹਾਨੂੰ ਵੀ ਪਤਾ ਕਿ 2 ਮਹੀਨੇ 2.5 ਮਹੀਨੇ ਲੜਾਈ ਚੱਲੀ ਆ ਪੂਰੀ। ਤੁਸੀਂ ਵੀ ਉਹ ਵੀਡੀਓ ਪਾਈ ਪ੍ਰਧਾਨ ਜੀ ਨੇ। ਜਦੋਂ ਇਹੋ ਜਿਹੀਆਂ ਸੈਟਿੰਗਾਂ ਕਰਨੀਆਂ ਨੇ ਨਾ, ਐਡੇ ਐਡੇ ਮੁੱਦੇ ਮਿਲਦੇ ਹੋਣ ਇੱਥੇ, ਇਹੋ ਜਿਹੀਆਂ ਸੈਟਿੰਗਾਂ ਹੋਣ, ਫਿਰ ਆਪਾਂ ਕੀ ਕਰਨਾ ਇੱਥੇ? ਉਲਟਾ ਦੂਜੀ ਪਾਰਟੀ ਵਾਲਿਆਂ ਨੂੰ ਕਹਿੰਦੇ ਨੇ ਵੀ ਇਹਨਾਂ ਨੂੰ ਘਸਾਓ, ਜੇ ਦਮ ਰੱਖਦੇ ਹੋ ਫਿਰ ਆਪ ਘਸਾ ਕੇ ਦੇਖ ਲਓ। ਸੋ ਇਹੋ ਜਿਹੇ ਲੀਡਰਾਂ ਦੀ ਸਾਨੂੰ ਲੋੜ ਨਹੀਂ ਜੀ। ਦੇਖੋ, ਮੂੰਹ ਤੇ ਕਹਿੰਦੇ ਆ ਅਸੀਂ, ਕੋਈ ਪਿੱਠ ਪਿੱਛੇ ਨਹੀਂ ਕਹਿੰਦੇ। ਜਦੋਂ ਆਪਣੇ ਵਰਕਰਾਂ ਨੂੰ ਆਪਾਂ ਘਸਾਉਣ ਲੱਗਦੇ ਆ, ਗੁਰਤੇਜ ਕਕਰਾਲਾ ਜੀ ਬੈਠੇ ਨੇ, ਬਲਾਕ ਸੰਮਤੀ ਲੜੇ ਤੀ ਇਹ। ਬਾਊ ਜੀ, ਜਦੋਂ ਕਿਹੜੇ ਸਮੇਂ 'ਚ ਲੜੇ ਤੀ ਇਹ? ਖੜਾ ਹੋਈਂ। ਸਭ ਨਾਲੋਂ ਛੋਟੀ ਉਮਰ 'ਚ ਲੜਿਆ ਤੀ ਜੀ ਇਹ, ਜਦੋਂ ਬੜਾ ਔਖਾ, ਇੰਨੀ ਕਾਂਗਰਸ ਨੇ ਧੱਕਾ ਕਰਿਆ ਸੀ ਇਹਨਾਂ ਦੇ ਇੱਥੇ ਪਿੰਡ ਦੇ ਵਿੱਚ, ਸਾਰੇ ਖੜੇ, ਮੁੜ ਕੇ ਕਿਸੇ ਨੇ ਸਾਰ ਨਹੀਂ ਲਈ ਜੀ ਇਹਨਾਂ ਦੀ। ਸੋ ਆਪਾਂ ਜੇਕਰ ਅਕਾਲੀ ਦਲ ਨੂੰ ਬਿਲਕੁਲ ਚਾਹੁੰਦੇ ਆ, ਦਿਲੋਂ ਚਾਹੁੰਦੇ ਆ ਤਕੜਾ ਕਰਨਾ, ਜੇ ਆਪਾਂ ਨੇ ਅੰਦਰ ਖਾਤੇ ਸੈਟਿੰਗ ਹੀ ਕਰਨੀਆਂ ਨੇਗੀਆਂ, ਆਪਣੇ ਬੰਦਿਆਂ ਨੂੰ ਘਸਾਉਣੀ ਆ, ਫਿਰ ਘਰੇ ਬਿਠਾ ਦਿਓ ਜੀ, ਫਿਰ ਆਪਾਂ ਆਪੋਜੀਸ਼ਨ ਕਿਉਂ ਕਰਾਉਣੀ ਆ ਕਿਸੇ ਤੋਂ? ਸੋ ਮੇਰੀ ਬੇਨਤੀ ਆ ਕਿ ਸਾਰੇ ਬੰਦਿਆਂ ਨੂੰ ਆਪਾਂ ਤਕੜੇ ਕਰੀਏ। ਧਰਨਾ ਲਾਇਆ ਸੀ ਗ੍ਰਿਡ ਚੌਂਕ ਤੇ, ਮੈਨੂੰ ਲੱਗਦਾ 10 ਵਾਰ ਤਾਂ ਮੈਨੂੰ ਕਹਿਤਾ ਹੋਊ, ਯਾਰ ਛੱਡ, ਕੀ ਧਰਨਾ ਲਾਉਣਾ, ਗਰਮੀ ਆ, ਉੱਥੇ ਕਿਵੇਂ ਬੈਠਾਂਗੇ। ਸਾਡਾ ਲੀਡਰ ਸਾਨੂੰ ਕਹਿ ਰਿਹਾ, ਜਿਹੜਾ ਸਾਡਾ ਲੀਡਰ ਹੈ ਸਾਨੂੰ ਕਹਿ ਰਿਹਾ, ਉਹ ਉੱਥੇ ਕਹੀ ਜਾਂਦਾ 10 ਬਸ ਬਹੁਤ, ਚੱਕ ਦੋ ਯਾਰ ਧਰਨਾ, ਚੱਕ ਦੋ ਯਾਰ ਧਰਨਾ। ਫਿਰ ਮੈਂ ਇੱਕੇ ਗੱਲ ਕਰੀ, ਮੈਂ ਤੁਸੀਂ ਜਾਓ ਜੀ, ਕੋਈ ਨਹੀਂ, ਅਸੀਂ ਆਪੇ ਲਾ ਲਾਂਗੇ।
ਸਾਰੇ ਉੱਥੇ ਦੇ ਲੀਡਰ ਚੱਕੋ।
ਸੋ ਮੈਂ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਬੰਦੇ ਇਹੀ ਜਿਹੀ ਡਰਦੇ ਨੇ, ਜਿਹੜੇ ਇਹੀ ਜਿਹੇ, ਫਿਰ ਅਸੀਂ ਲੀਡਰਸ਼ਿਪ ਤੋਂ ਕੀ ਲੈਣਾ? ਅਸੀਂ ਉਹਨਾਂ ਦੇ ਸਿਰ ਤੇ ਲੜਾਈ ਵੀ ਨਹੀਂ ਚਾਹੁੰਦੇ ਵੀ ਅਸੀਂ ਲੜਾਈ ਲੜੀਏ ਇੱਥੇ।
ਸੋ ਮੈਂ ਸਾਰੀ ਸੰਗਤ ਦਾ, ਕਿਉਂਕਿ ਬੜੀ ਲੰਮੀ ਲੜਾਈ ਚੱਲੀ ਆਪੋਜੀਸ਼ਨ ਦੇ ਵਿੱਚ, ਅਸੀਂ ਉਹਨਾਂ ਦੇ ਖਿਲਾਫ ਨੋ ਕੌਨਫੀਡੈਂਸ ਵੀ ਪਾਇਆ ਸਾਰਿਆਂ ਨੇ, ਪਰ ਸਾਡੇ ਲੀਡਰ ਵੱਲੋਂ ਕੋਈ ਵੀ ਇੱਕ ਵੀ ਕੋਈ ਬਿਆਨ, ਕੋਈ ਕਦੇ ਬੁਲਾ ਕੇ ਉਹਨਾਂ ਨੇ ਸਾਨੂੰ ਕਿਹਾ ਹੋਵੇ ਵੀ ਆਪਾਂ ਕੀ ਕਰਨਾ, ਕੀ ਨਹੀਂ ਕਰਨਾ, ਆਪਾਂ ਪਾਰਟੀ ਬੇਸ ਤੇ ਕੀ ਕਰਨਾ, ਇੱਕ ਵੀ ਚੀਜ਼ ਨਹੀਂ ਕਹੀ ਗਈ। ਤੁਸੀਂ, ਮੈਂ ਤਾਂ ਹੁਣ ਕਹਿਣਾ, ਤੁਸੀਂ ਇਨਕੁਆਇਰੀ ਕਰਾਓ ਆਪਦੇ ਲੈਵਲ ਤੋਂ, ਤੁਹਾਡੇ ਸੱਚਾਈ ਸਾਹਮਣੇ ਆਊਗੀ ਵੀ ਕੀ ਸੱਚਾਈ ਤੀ ਇਹ 20 ਦਿਨਾਂ ਦੇ, 25 ਦਿਨਾਂ ਦੇ ਵਿੱਚ। ਤੁਸੀਂ ਇਨਕੁਆਇਰੀ ਤਾਂ ਕਰਾਓ ਨਾ ਜੀ ਉਹ ਬੰਦਿਆਂ ਦੀ। ਕੱਲੀ ਇੱਥੇ ਨਹੀਂ ਆਪਾਂ ਇੱਥੇ ਬਹਿ ਕੇ ਆਪਾਂ ਮੁੜ ਗਏ ਜਾਂ ਉਹ ਆ, ਅੱਗੇ ਵੀ ਅਸੀਂ ਲੜਾਈ ਲੜਨੀ ਆ। ਸੋ ਅਕਾਲੀ ਦਲ ਦੇ ਨਾਲ ਆ, ਸੁਖਬੀਰ ਜੀ ਦੇ ਨਾਲ ਆ, ਜਿੱਥੇ ਡਿਊਟੀ ਲਾਉਣਗੇ। ਸ਼ੁਰੂ ਤੋਂ SOI ਸ਼ੁਰੂ ਕਰੀ ਤੀ, ਉਦੋਂ ਤੋਂ ਹੁਣ ਤੱਕ ਲੱਗੇ ਹੋਏ ਆ। ਜੋ ਉਹਨਾਂ ਨੇ ਹੁਕਮ ਦਿੱਤਾ, ਉੱਥੇ ਹੀ ਹੁਕਮ ਵਜਾਇਆ। ਜਿੱਥੇ ਡਿਊਟੀ ਲਾਈ ਆ, ਉੱਥੇ ਹੀ ਡਿਊਟੀ ਦਿੱਤੀ ਆ। ਆ ਪਿੱਛੇ ਜੇ ਸੁਖਬੀਰ ਜੀ ਨਾਲ ਗੱਲ ਹੋਈ ਸੀ ਮੇਰੀ ਆਪ, ਬਾਈ ਜੀ ਨਾਲ ਵੀ ਹੋਈ ਸੀ। ਹੜ੍ਹਾਂ ਲਈ ਉਹਨਾਂ ਨੇ ਡਿਊਟੀ ਲਾਈ ਤੀ। ਅਸੀਂ 60 ਟਰੈਲੀਆਂ ਤੂੜੀ ਦੀਆਂ ਲੈ ਕੇ ਚੱਲੇ ਆ, ਦੋ ਗੱਡੀਆਂ ਪੂਰੀਆਂ ਨਵੀਆਂ, ਜੁੱਤੀਆਂ, ਚੱਪਲਾਂ ਕੁੜੀਆਂ ਵਾਸਤੇ, ਬੀਬੀਆਂ ਵਾਸਤੇ, ਬੰਦਿਆਂ, ਪੂਰੀਆਂ ਨਵੀਆਂ, ਮਤਲਬ 300-400 ਸੂਟ ਆ, ਦੋ ਗੱਡੀਆਂ ਦਵਾਈਆਂ ਦੀਆਂ ਨੇਗੀਆਂ ਤੇ ਪੰਜ ਗੱਡੀਆਂ ਚਾਰੇ ਦੀਆਂ ਨੇਗੀਆਂ, ਅਚਾਰ ਦੀਆਂ, 20 ਕੁਇੰਟਲ ਚਾਵਲ ਹੈ। ਸੋ ਇਹ ਸਾਰਾ ਸਮਾਨ ਲੈ ਕੇ ਚੱਲੇ ਆ ਅਸੀਂ ਮੰਗਲ ਜਾਂ ਬੁੱਧਵਾਰ ਨੂੰ। ਸੁਖਬੀਰ ਜੀ ਨੇ ਡਿਊਟੀ ਲਾਈ ਸੀ ਵੀ ਆਹ ਚੀਜ਼ਾਂ ਚਾਹੀਦੀਆਂ ਨੇ ਸਾਨੂੰ। ਸੋ ਨਾ ਅਸੀਂ ਪਹਿਲਾਂ ਕਦੇ ਪਿੱਛੇ ਹਟੇ, ਨਾ ਹਟਣਾ। ਜਿੱਥੇ ਧੱਕਾ ਹੋਊਗਾ, ਜਿੱਥੇ ਪਾਰਟੀ ਦੇ ਖਿਲਾਫਤ ਹੋਊਗੀ, ਉੱਥੇ ਪੂਰਾ ਡਟ ਕੇ ਬੋਲਾਂਗੇ, ਜੋ ਮਰਜ਼ੀ ਹੁੰਦਾ ਹੋਈ ਜਾਵੇ। ਸੋ ਤੁਹਾਡੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਰਿਆਂ ਨੇ ਬਹੁਤ ਸਾਥ ਦਿੱਤਾ। ਜਿੱਥੇ ਵੀ ਅਸੀਂ ਆਵਾਜ਼ ਮਾਰੀ ਆ ਪਿੱਛੇ, ਜਿੱਥੇ ਵੀ ਆਵਾਜ਼ ਮਾਰੀ, ਸਾਰਿਆਂ ਨੇ ਤੁਸੀਂ ਨੇ ਬਹੁਤ ਸਾਥ ਦਿੱਤਾ, ਬਹੁਤ ਆਏ ਹੋ। ਪ੍ਰਧਾਨ ਜੀ ਨੂੰ ਵੀ ਬੇਨਤੀ ਕਰੀ ਸੀ ਜਦੋਂ ਟਰੈਲੀ ਵਾਲਾ ਮੁੱਦਾ ਚੱਲਿਆ, ਇਹਨਾਂ ਨੇ ਵੀ ਵੀਡੀਓ ਪਾਈ, ਆਪਣੇ ਵੱਲੋਂ ਪੂਰੀ ਠੋਕ ਕੇ ਵੀਡੀਓ ਪਾਈ, ਕਿਹਾ ਵੀ ਜਿੱਥੇ ਲੋੜ ਆ ਅਸੀਂ ਆਵਾਂਗੇ। ਪਿੱਛੇ ਜਦੋਂ ਮੀਟਿੰਗ ਤੇ ਉਦੋਂ ਵੀ SHO ਨੂੰ ਅਸੀਂ ਮਿਲ ਕੇ ਆਏ, ਮੈਂ ਤੇ ਇਕੱਠੇ ਗਏ ਸੀ ਸਾਰੇ ਬਾਈ ਜੀ। ਸੋ ਸਾਰਿਆਂ ਦਾ, ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਵੀ, ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।